ਜਿੰਦਾਬਾਦ! ਬਰਿੰਦਰ ਸਿੰਘ ਢਿੱਲੋਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਗੱਲ ਸਾਡੇ ਲੀਡਰ ਵੀ ਕਰਦੇ ਆ। ਦੋ ਹਜ਼ਾਰ ਸਤਾਰਾਂ ਤੋਂ ਤਾਂ ਡਾਕਟਰ ਰਮੇਸ਼ ਸ਼ਰਮਾ ਦੀ ਗੱਲ ਕਰਦੇ, ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਦਾ ਨੂਰਪੁਰ ਬੇਦੀ ਦੇ ਬਲਾਕ ਵਿੱਚ ਜਿੱਦਾਂ ਸੌਂ ਜਾਂਦੀ ਹੈ ਕਾਂਗਰਸ, ਆਹ ਹਾਲ ਹੋ ਗਿਆ ਜੀ। ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਪਾਰਟੀ ਨੂੰ ਅਗਰ ਕਿਸੇ ਨੇ ਪਾਣੀ ਮਰੇ ਹੋਏ ਬੰਦੇ ਦੇ ਮੂੰਹ 'ਚ ਪਾਇਆ, ਉਹ ਬਰਿੰਦਰ ਸਿੰਘ ਢਿੱਲੋਂ ਨੇ ਪਾਇਆ।
rahulgandhi ਜਿੰਦਾਬਾਦ!
ਅੱਜ ਲੋਕੀ ਗੱਲਾਂ ਕਰਦੇ ਆ ਵੀ ਲੋਕਲ ਨੂੰ ਦੇਣਾ ਚਾਹੀਦਾ। ਮੈਂ ਕਹਿੰਦਾ ਮੈਂ ਇਸ ਗੱਲ ਨਾਲ ਸਹਿਮਤ ਹੋ ਸਕਦਾ, ਲੋਕਲ ਜੋਗਾ ਘੱਟ ਵੀ ਹੋਵੇ, ਲੋਕਲ ਜੋਗੀ ਗੱਲ ਵੀ ਤੁਹਾਡੇ ਕੋਲ ਹੋਵੇ, ਲੋਕਲ ਜੋਗਾ ਤਹਿਕੀਕਾਤ ਵੀ ਹੋਵੇ, ਕਿਉਂਕਿ ਜਿਹੜਾ ਬੰਦਾ ਦੋ ਤਿੰਨ ਵਾਰ ਹਾਰ ਕੇ, ਸਵਾਲ ਪਾਰਟੀਆਂ ਵਿੱਚ ਇਹ ਨਹੀਂ ਹੁੰਦਾ ਵੀ ਲੋਕਲ ਦਾ ਕੰਮ ਕਰਨਾ, ਸਵਾਲ ਆ ਪਾਰਟੀ ਦੇ ਸੰਗਠਨ ਦਾ। ਜਦੋਂ ਤੱਕ ਅਸੀਂ ਸੰਗਠਨ ਹੋ ਕੇ ਨਹੀਂ ਤੁਰ ਸਕਦੇ, ਤੁਸੀਂ ਗੱਲ ਨੂੰ ਮੰਨ ਲਓ ਵੀ ਮੋਦੀ 'ਚ ਹਜ਼ਾਰ ਨੁਕਸ ਹੈ, ਹਜ਼ਾਰ ਦੇ ਵਿੱਚ ਡੇਢ ਹਜ਼ਾਰ ਨੁਕਸ ਹੈ, ਪਰ ਉਹਦੇ ਖਿਲਾਫ ਉਹਦੀ ਪਾਰਟੀ 'ਚ ਕੋਈ ਬੋਲਣ ਵਾਲਾ ਹੈ ਨਹੀਂ।
ਜਿਹੜੇ ਅਸੀਂ ਸਟੇਜ ਤੇ ਲੋਕਲਵਾਦ ਕਹਿੰਦੇ ਆ ਆ ਕੇ ਆਪ, ਉਹ ਸਾਨੂੰ ਕਹਿੰਦਾ ਕੌਣ ਹੈ ਵੀ ਇਹ ਲੋ- ਲੋਕਲ ਚਾਹੀਦਾ? ਉਹ ਬੰਦਿਆਂ ਦਾ ਵੀ ਪਤਾ ਲੱਗਣਾ ਚਾਹੀਦਾ। ਉਹ ਕਹਿੰਦਾ ਵੀ ਲੋਕਲ ਹੋਣਾ ਚਾਹੀਦਾ। ਤੇ ਹੁਣ ਪੰਦਰਾਂ ਵੀਹ ਸਾਲ ਹੋ ਗਏ, ਢਿੱਲੋਂ ਨੂੰ ਪੰਦਰਾਂ ਸਾਲ ਹੋ ਗਏ, ਰੋਪੜ ਦੇ ਵਿੱਚ ਜਾਣੀ ਕਿ ਅੱਡਾ ਜਮਾਈ ਬੈਠਾ, ਕਿ ਉਹ ਲੋਕਲ ਨਹੀਂ? ਇਹ ਲੋਕਾਂ ਦੇ ਦਿਲਾਂ ਦੇ ਵਿੱਚ ਪਾਇਆ ਵਾ। ਹੁਣ ਇਹ ਤੋਂ ਗਿਆਨੀ ਜੈਲ ਸਿੰਘ ਬਣਦੇ ਰਹੇ, ਉਹ ਫਰੀਦਕੋਟ ਤੋਂ ਆ ਕੇ ਲੜਦੇ ਰਹੇ ਇੱਥੇ, ਉਹ ਲੋਕਲ ਸੀ।
ਬਲਾਕ ਕਾਂਗਰਸ ਕਮੇਟੀ nurpurbedi ਦੀ ਇੱਕ ਅਹਿਮ ਮੀਟਿੰਗ ਆਗਾਮੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਤਿਆਰੀ ਕਰਨ ਸੰਬੰਧੀ ਬਲਾਕ ਪ੍ਰਧਾਨ ਅਵਤਾਰ ਚੌਧਰੀ ਦੀ ਅਗਵਾਈ 'ਚ ਪਿੰਡ ਪੱਟੋ ਵਿਖੇ ਆਯੋਜਿਤ ਕੀਤੀ ਗਈ। ਇਸ ਮੀਟਿੰਗ ਦੌਰਾਨ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਵੱਡੀ ਗਿਣਤੀ 'ਚ ਸੀਨੀਅਰ ਕਾਂਗਰਸੀ, ਯੂਥ ਕਾਂਗਰਸੀ ਤੇ ਮਹਿਲਾ ਕਾਂਗਰਸੀ ਆਗੂ ਹਾਜ਼ਰ ਸਨ। ਇਸ ਮੌਕੇ ਸੰਬੋਧਨ ਕਰਦਿਆਂ ਹੋਇਆਂ ਬਲਾਕ ਪ੍ਰਧਾਨ ਅਵਤਾਰ ਚੌਧਰੀ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਡਾਕਟਰ ਦੇਸਰਾਜ ਅਬਿਆਣਾ, ਮਹਿਲਾ ਕਾਂਗਰਸ ਦੀ ਪ੍ਰਧਾਨ ਸੁਮਨ ਸੈਣੀ, ਜਸਵੀਰ ਸਿੰਘ ਸਸਕੋਟ, ਸੁਖਵਿੰਦਰ ਸਿੰਘ ਆਜ਼ਮਪੁਰ, ਰਣਜੀਤ ਸਿੰਘ ਮੁਕਾਰੀ, ਸਰਬਰ ਅਲੀ, ਡਾਕਟਰ ਮੱਖਾਨ ਪੱਟੋ ਤੇ ਹੋਰਨਾਂ ਆਗੂਆਂ ਨੇ ਜਿੱਥੇ ਕਿਹਾ ਕਿ ਉਹ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਇਕਜੁੱਟਤਾ ਦਾ ਸਬੂਤ ਦਿੰਦੇ ਹੋਏ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਗੇ। ਇਸ ਦੌਰਾਨ ਬੀਤੇ ਦਿਨੀ ਅਖਬਾਰਾਂ ਰਾਹੀਂ ਚਰਚਾ ਦਾ ਵਿਸ਼ਾ ਬਣੇ ਲੋਕਲਵਾਦ ਦੇ ਮੁੱਦੇ ਤੇ ਆਗੂਆਂ ਨੇ ਜੰਮ ਕੇ ਭੜਾਸ ਕੱਢੀ ਤੇ ਕਿਹਾ ਕਿ ਜੋ ਲੋਕ ਹੁਣ ਲੋਕਲਵਾਦ ਦੀ ਗੱਲ ਕਰਦੇ ਹਨ, ਉਹ ਜਵਾਬ ਦੇਣ ਕਿ ਡਾਕਟਰ ਰਮੇਸ਼ ਦੱਤ ਸ਼ਰਮਾ ਜਦੋਂ ਚੋਣ ਲੜਦੇ ਸੀ, ਉਸ ਸਮੇਂ ਉਹਨਾਂ ਨੂੰ ਲੋਕਲਵਾਦ ਕਿਉਂ ਨਹੀਂ ਦਿਖਿਆ ਅਤੇ ਜਦੋਂ ਕੋਈ ਵੀ ਉਮੀਦਵਾਰ ਹਲਕਾ ਰੂਪਨਗਰ ਤੋਂ ਚੋਣ ਲੜਦਾ ਸੀ ਤਾਂ ਇਹ ਲੋਕਲਵਾਦ ਦੀ ਗੱਲ ਕਰਨ ਵਾਲੇ ਲੋਕਾਂ ਨੇ ਕਦੇ ਵੀ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪਾਈ ਤੇ ਟਕਸਾਲੀ ਕਹਾਣ ਵਾਲੇ ਸਿਰਫ ਪਾਰਟੀ ਨੂੰ ਤੋੜਨ ਦਾ ਕੰਮ ਕਰਦੇ ਹਨ। ਇਸ ਮੌਕੇ ਹੋਰਨਾਂ ਆਗੂਆਂ ਨੇ ਕਿਹਾ ਕਿ ਸਾਨੂੰ ਲੋਕਲ ਜਾਂ ਬਾਹਰੀ ਨਹੀਂ ਬਲਕਿ ਪਾਰਟੀ ਪ੍ਰਤੀ ਵਫਾਦਾਰ ਉਮੀਦਵਾਰ ਹੀ ਚਾਹੀਦਾ ਹੈ, ਜੋ ਹਰ ਇੱਕ ਦੁੱਖ ਦੀ ਸੁੱਖ ਦੀ ਘੜੀ ਵਿੱਚ ਪਾਰਟੀ ਦੀ ਕਾਮਯਾਬੀ ਲਈ ਤਨਦੇਹੀ ਨਾਲ ਕੰਮ ਕਰਦਾ ਰਹੇ, ਉਹੀ ਉਮੀਦਵਾਰ ਸਾਡੇ ਲਈ ਸਭ ਤੋਂ ਵਧੀਆ ਹੋਵੇਗਾ। ਬਿਊਰੋ ਰਿਪੋਰਟ, Mera Punjab News।
ਤੇ ਜਿੰਨੇ ਵੀ ਅਸੀਂ ਅੱਜ ਇੱਥੇ ਸਾਰੇ ਹੀ, ਮਤਲਬ ਮੈਂ ਹੁਣ ਨਾਮ ਤਾਂ ਲੈਣਾ, ਕੋਈ ਮਾਮਾ ਜੀ, ਕੋਈ ਮਤਲਬ ਸਾਰੇ ਰਿਸ਼ਤੇਦਾਰੀ ਬੈਠੇ ਆ, ਕੁਝ ਪਾਰਟੀ ਦੇ ਜੋ ਵੀ ਮੇਨ ਹੈਗੇ ਅਹੁਦੇਦਾਰ, ਸਾਰਿਆਂ ਦੀ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੀ ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰੀਏ ਤੇ ਆਪਣੇ ਇਲਾਕੇ 'ਚੋਂ ਇਸ ਵਾਰ ਪਾਰਟੀ ਨੂੰ ਬਹੁਤ ਜ਼ਿਆਦਾ ਬਹੁਮਤ ਨਾਲ ਇੱਥੋਂ ਜਿਤਾ ਕੇ ਭੇਜੀਏ, ਤਾਂ ਕਿ ਅੱਗੇ ਜਾ ਕੇ ਆਪਣੀ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਮਜ਼ਬੂਤ ਹੋਵੇ। ਸਾਡੇ ਇੱਥੇ ਕੁਝ ਐਦਾਂ ਦੇ ਕਾਂਗਰਸ ਪਾਰਟੀ ਦੇ ਵਰਕਰ ਹੈ ਜਿਹੜੇ ਕਿ ਕਦੀ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ, ਇਹ ਸੱਚ ਹੈ। ਉਹਨਾਂ ਨੇ ਵੋਟ ਪਾਣੀ ਨਹੀਂ ਔਰ ਸਭ ਤੋਂ ਅੱਗੇ ਉਹ ਮਤਲਬ ਕਿ ਉਹ ਅੱਗੇ ਜਾ ਕੇ ਸਭ ਤੋਂ ਅੱਗੇ ਘੁੰਮਦੇ ਆ। ਉਹਨਾਂ ਲੋਕਾਂ ਨੂੰ ਰੋਕਣ ਵਾਸਤੇ ਸਾਨੂੰ ਆਪ ਅੱਗੇ ਆਉਣਾ ਪੈਣਾ ਹੈ ਤੇ ਅਸੀਂ ਸਰਦਾਰ ਬਰਿੰਦਰ ਸਿੰਘ ਢਿੱਲੋਂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਅਹੁਦਾ ਦਿੱਤਾ ਹੈ ਤੇ ਸਾਨੂੰ ਇਸ ਅਹੁਦੇ ਦਾ ਮਾਣ ਰੱਖਦੇ ਹੋਏ ਆਪਣੀ ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨਾ ਚਾਹੀ- ਚਾਹੀਦਾ ਹੈ।
ਮੈਂ ਕਹਿੰਦਾ ਵੀ ਜਾਂ ਤਾਂ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਨੇ ਸਾਡੀ ਹਲਕੇ ਵਾਸਤੇ, ਰੋਪੜ ਹਲਕੇ ਵਾਸਤੇ ਇੱਕ ਨੁਮਾਇੰਦਾ ਦਿੱਤਾ ਹੈ, ਉਹਦੀ ਛਤਰ ਛਾਇਆ ਹੇਠ ਆ ਕੇ ਪਾਰਟੀ ਵਾਸਤੇ ਕੰਮ ਕਰਨ। ਜੇ ਫਿਰ ਇੱਦਾਂ ਕਰਨਾ ਤਾਂ ਮੇਰਾ ਖਿਆਲ ਹੈ ਵੀ ਜੇ ਉਹਨਾਂ 'ਚ ਇੰਨੀ ਹਿੰਮਤ ਹੈ ਤਾਂ ਆਪਣੇ ਆਪਣੇ ਏਰੀਏ ਦੇ ਵਿੱਚੋਂ ਇੱਕ ਮੈਂਬਰ ਪੰਚਾਇਤ ਦਾ ਇਲੈਕਸ਼ਨ ਲੜ ਕੇ ਦੇਖ ਲੈਣ ਕਿਆ ਉਹ ਜਿੱਤਦੇ ਆ। ਮੈਂ ਕਹਿੰਦਾ ਕਈ ਵਾਰੀ ਠੀਕ ਹੈ ਹੋ ਜਾਂਦੀਆਂ, ਪਾਰਟੀ ਨੂੰ ਗਲਤ ਫਹਿਮੀਆਂ ਹੋ ਜਾਂਦੀਆਂ, ਉਹ ਲੋਕ ਸਾਡੇ ਉੱਪਰ ਵਾਲੀ ਵੀ ਹਾਈ ਕਮਾਂਡ ਕਈ ਵਾਰੀ ਕਹਿ ਦਿੰਦੀ ਹੈ ਵੀ ਚਲੋ ਇਹਨਾਂ ਨੂੰ ਬਣਾ ਦਿਓ, ਪਰ ਕਈ ਵਾਰੀ ਉਹ ਲੋਕ ਫਿੱਟ ਨਹੀਂ ਹੁੰਦੇ ਉਹਨਾਂ ਅਹੁਦਿਆਂ ਦੇ ਵਾਸਤੇ, ਉਸ ਪਾਵਰ ਦੇ ਵਾਸਤੇ, ਉਹਦੇ ਨਾਲ ਸਾਡੀ ਪਾਰਟੀ ਦਾ ਨੁਕਸਾਨ ਹੁੰਦਾ ਹੈ। ਮੈਂ ਉਹਨਾਂ ਸਾਰਿਆਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਵੀ ਜਾਂ ਤਾਂ ਪਾਰਟੀ ਦੀ ਮੁੱਖ ਧਾਰਾ 'ਚ ਆ ਜਾਓ, ਨਹੀਂ ਇਹ ਤੁਹਾਡੇ ਨਾਲ ਕੋਈ ਨਹੀਂ, ਉਹਦੇ ਨਾਲ ਪਾਰਟੀ ਦਾ ਨੁਕਸਾਨ ਹੋਊਗਾ। ਨਹੀਂ ਸਾਡੀ ਕਾਂਗਰਸ ਪਾਰਟੀ ਸਰਦਾਰ ਬਰਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪੂਰੀ ਇਕਜੁੱਟ ਹੈ, ਇੱਕ ਮੁੱਠ ਹੈ।
ਜਦ ਤੱਕ ਸਾਡੇ 'ਚ ਏਕਤਾ, ਜਦ ਤੱਕ ਦੂਸ਼ਣਬਾਜ਼ੀ, ਜਦ ਤੱਕ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਇਜਾਜ਼ਤ ਨਹੀਂ ਜਾਣੀ, ਤਾਂ ਤੁਸੀਂ ਇਹ ਸਮਝ ਲਓ, ਮੈਂ ਵੀ ਸਮਝ ਲੈਂਦਾ ਵੀ ਪਾਰਟੀ ਨੂੰ ਗੱਲ ਜਾਣ ਨੂੰ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਬੜੀ ਪੁਰਾਣੀ ਕਹਾਵਤ ਹੈ ਵੀ ਰੋਮ ਨੂੰ ਅੱਗ ਲੱਗੀ ਵੀ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਸਾਨੂੰ ਉੱਨੀ ਸੌ ਬਾਨਵੇਂ 'ਚ ਅਸੀਂ ਰੌਲਾ ਪਾਉਂਦੇ ਆਉਂਦੇ ਆ ਵੀ ਨੂਰਪੁਰ ਬਲਾਕ ਦੀ ਕਾਂਗਰਸ, ਜ਼ਿਲ੍ਹੇ ਦੀ ਕਾਂਗਰਸ ਇਕਜੁੱਟਤਾ ਨਹੀਂ ਹੈਗੀ। ਅਸੀਂ ਵੀ ਕਹਿੰਦੇ, ਤੁਸੀਂ ਵੀ ਸਾਰੇ ਉੱਠ ਕੇ ਸਟੇਜਾਂ ਤੇ ਕਹਿੰਦੇ ਬਈ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ, ਉਹਦੇ ਨਾਲ ਹੀ ਜਿਹੜਾ ਹਾਰ ਦਾ ਕਾਰਨ ਆ, ਸਾਨੂੰ ਵੀਹ ਸਾਲ ਹੋ ਗਏ ਸੀ ਸੱਤਾ ਤੇ ਨੂਰਪੁਰ ਬਲਾਕ ਬਾਹਰ ਬੈਠੇ। ਜਿਹੜੇ ਅੱਜ ਲੋਕੀ ਗੱਲਾਂ ਕਰਦੇ ਆ ਬਈ ਲੋਕਲ ਨੂੰ ਦੇਣਾ ਚਾਹੀਦਾ, ਮੈਂ ਕਹਿੰਦਾ ਮੈਂ ਇਸ ਗੱਲ ਦਾ ਸਹਿਮਤ ਹੋ ਸਕਦਾ, ਲੋਕਲ ਜੋਗਾ ਘੱਟ ਵੀ ਹੋਵੇ, ਲੋਕਲ ਜੋਗੀ ਗੱਲ ਵੀ ਤੁਹਾਡੇ ਕੋਲ ਹੋਵੇ, ਲੋਕਲ ਜੋਗਾ ਤਹਿਕੀਕਾਤ ਵੀ ਹੋਵੇ, ਕਿਉਂਕਿ ਜਿਹੜਾ ਬੰਦਾ ਦੋ ਤਿੰਨ ਵਾਰ ਹਾਰ ਕੇ, ਸਵਾਲ ਪਾਰਟੀਆਂ ਵਿੱਚ ਇਹ ਨਹੀਂ ਹੁੰਦਾ ਵੀ ਲੋਕਲ ਦਾ ਕੰਮ ਕਰਨਾ, ਸਵਾਲ ਆ ਪਾਰਟੀ ਦੇ ਸੰਗਠਨ ਦਾ। ਜਦੋਂ ਤੱਕ ਅਸੀਂ ਸੰਗਠਨ ਹੋ ਕੇ ਨਹੀਂ ਤੁਰ ਸਕਦੇ, ਤੁਸੀਂ ਗੱਲ ਨੂੰ ਮੰਨ ਲਓ ਵੀ ਮੋਦੀ 'ਚ ਹਜ਼ਾਰ ਨੁਕਸ ਹੈ, ਹਜ਼ਾਰ ਦੇ ਵੀ ਡੇਢ ਹਜ਼ਾਰ ਨੁਕਸ ਹੈ, ਪਰ ਉਹਦੇ ਖਿਲਾਫ ਉਹਦੀ ਪਾਰਟੀ 'ਚ ਕੋਈ ਬੋਲਣ ਵਾਲਾ ਹੈ ਨਹੀਂ। ਜਦ ਤੱਕ ਪਾਰਟੀ 'ਚ ਏਕਤਾ, ਪਾਰਟੀ 'ਚ ਰੋਹਬ ਨਹੀਂ ਹੈ, ਪਾਰਟੀ ਦੇ ਲੀਡਰਾਂ ਦੀ ਇਕਜੁੱਟਤਾ ਨਹੀਂ ਹੈ, ਜਦ ਤੱਕ ਸਵਾਲ ਹੀ ਨਹੀਂ ਪੈਦਾ ਹੁੰਦਾ ਹੈਗਾ ਵੀ ਅਸੀਂ ਕੋਈ ਪਾਰਟੀ ਅੱਗੇ ਲਿਜਾ ਸਕਦੇ।
ਕਿਉਂਕਿ ਕਾਂਗਰਸ 'ਚ ਬਹੁਤ ਕੱਦ ਵਾਲੇ ਨੇਤਾ ਬੈਠੇ ਹੈਗੇ ਆ, ਪਰ ਜਦੋਂ ਉੱਪਰ ਵੀ ਹੇਠਾਂ ਵੀ ਤੁਸੀਂ, ਮੈਂ ਨਹੀਂ ਕਹਿੰਦਾ ਲੁਧਿਆਣੇ ਦੀ।
ਜਿਹੜੇ ਅਸੀਂ ਸਟੇਜ ਤੇ ਲੋਕਲਵਾਦ ਕਹਿੰਦੇ ਆ ਕੇ ਆਪ, ਉਹ ਸਾਨੂੰ ਕਹਿੰਦਾ ਕੌਣ ਹੈ ਵੀ ਇਹ ਲੋਕਲ ਚਾਹੀਦਾ? ਉਹ ਬੰਦਿਆਂ ਦਾ ਵੀ ਪਤਾ ਲੱਗਣਾ ਚਾਹੀਦਾ। ਉਹ ਕਹਿੰਦਾ ਵੀ ਲੋਕਲ ਹੋਣਾ ਚਾਹੀਦਾ। ਤੇ ਹੁਣ ਪੰਦਰਾਂ ਵੀਹ ਸਾਲ ਹੋ ਗਏ, ਢਿੱਲੋਂ ਨੂੰ ਪੰਦਰਾਂ ਸਾਲ ਹੋ ਗਏ, ਰੋਪੜ ਦੇ ਵਿੱਚ ਜਾਣੀ ਕਿ ਅੱਡਾ ਜਮਾਈ ਬੈਠਾ ਕਿ ਉਹ ਲੋਕਲ ਨਹੀਂ। ਜੇ ਨੂਰਪੁਰ ਬੇਦੀਆਂ ਦੇ ਇਲਾਕੇ ਨੂੰ ਜੇ ਟਿਕਟ ਨਹੀਂ ਮਿਲਦੀ ਤਾਂ ਉੱਧਰ ਜਾ ਕੇ ਜੇ ਰੋਪੜ ਤੇ ਪਰੇ ਦੇ ਨੂੰ ਮਿਲ ਜਾਂਦੀ ਹੈ, ਫਿਰ ਵੀ ਅਸੀਂ ਲੋਕਲਵਾਦ ਕਹਾਂਗੇ ਕਿ ਇਸ ਏਰੀਏ ਦਾ ਹੀ ਚਾਹੀਦਾ? ਨਹੀਂ, ਇਹ ਲੋਕਾਂ ਦੇ ਦਿਲਾਂ ਦੇ ਵਿੱਚ ਪਾਇਆ ਵਾ। ਹੁਣ ਇੱਥੋਂ ਗਿਆਨੀ ਜੈਲ ਸਿੰਘ ਬਣਦੇ ਰਹੇ, ਉਹ ਫਰੀਦਕੋਟ ਤੋਂ ਆ ਕੇ ਲੜਦੇ ਰਹੇ ਇੱਥੇ, ਯਾਨੀ ਕਿ ਸਾਰਾ ਕੁਝ ਉਹਨਾਂ ਨੇ ਚੀਫ ਮਿਨਿਸਟਰ ਬਣੇ, ਹੋਰ ਉਹਨਾਂ ਨੂੰ ਰਾਸ਼ਟਰਪਤੀ ਬਣੇ। ਉਹ ਲੋਕਲ ਸੀ? ਉਹ ਨੂਰਪੁਰ ਦੇ ਤੇ ਜਾਂ ਉਹ ਅਬਿਆਣਾ ਨੰਗਲ ਦੇ ਜਾਂ ਬਲੂਰ ਦੇ ਤੇ। ਪਰ ਗੱਲ ਇਹ ਹੈ ਨਹੀਂ, ਗੱਲ ਹੈਗੀ ਇੱਕ ਕਿ ਜਿਹੜੀ ਟਿਕਟ ਮਿਲ ਜਾਂਦੀ ਜਿਹਨੂੰ ਵੀ, ਉਹਦੇ ਮਗਰ ਚੱਲਣਾ। ਔਰ ਸਾਡੇ ਸਾਡਾ ਇਹੀ ਏਰੀਆ ਜਿਹੜਾ ਨੂਰਪੁਰ ਬੇਦੀ ਦਾ, ਸਾਨੂੰ ਇੱਕ ਥੋੜਾ ਜਿਹਾ ਉਹ ਹੈ ਆਪਸ ਵਿੱਚ ਹੀ। ਜਿਸ ਟਾਈਮ ਇਲੈਕਸ਼ਨ ਆਉਂਦਾ, ਕੋਈ ਇਲੈਕਸ਼ਨ ਆਉਂਦਾ, ਆਪਣੇ ਬੰਦੇ ਉਧਾਰੇ ਦੇ ਦਿੰਦੇ ਆ ਦੂਜੀਆਂ ਪਾਰਟੀਆਂ ਨੂੰ ਵੀ ਕੋਈ ਨਹੀਂ, ਇਸ ਵਾਰ ਤੁਸੀਂ ਬਣ ਜਿਓ, ਉਧਾਰੇ ਲੈ ਲਓ। ਉਹ ਜਿਹੜੇ ਬੰਦੇ ਦਿੱਤੇ ਵੇ ਆ ਉਧਾਰੇ, ਉਹਨਾਂ ਨੂੰ ਚੂਰੀਆਂ ਖਿਲਾਉਂਦੇ ਉਹ ਪੰਜ ਸਾਲ ਜਾਂ ਚਾਰ ਸਾਲ ਜਾਂ ਤਿੰਨ ਸਾਲ, ਫਿਰ ਉਹ ਸਾਡੇ ਕੋਲ ਵਾਪਸ ਕਿੱਦਾਂ ਆਉਗੇ ਜਦ ਯਾਨੀ ਕਿ ਉਹਨਾਂ ਨੇ ਚੂਰੀਆਂ ਖਿਲਾਈਆਂ ਵਾ? ਪਰ
ਇਹ ਜਿਹੜੀ ਘੋੜੀ ਆ ਕਾਫੀ ਬਾਰ ਬਾਰ ਨਹੀਂ ਚੜ੍ਹਨੀ, ਇੱਕੋ ਵਾਰੀ ਚੜ੍ਹਨੀ ਹੈ। ਮੈਂ ਤਾਂ ਕਹਿੰਦਾ ਜਿਸ ਬੰਦੇ ਨੂੰ ਇਹ ਮੌਕਾ ਮਿਲਦਾ, ਕੋਈ ਭਲਾ ਕਰ ਦਿਓ ਕਿਸੇ ਦਾ, ਉਹਦਾ ਹੱਕ ਬਣਦਾ ਹੈ। ਧਰਮ ਨਾਲ ਦੀ ਦਰਗਾਹ ਵੀ ਆਪਾਂ ਲੇਖਾ ਜੋਖਾ ਦੇਣਾ ਚਾਹੁੰਦੇ ਹਾਂ। ਕੋਈ ਕੋਈ ਧਰਮ ਦੀ ਗੱਲ ਕਰਨੀ ਚਾਹੀਦੀ ਹੈ। ਤੋ ਗੱਲ ਸਾਡੇ ਲੀਡਰ ਵੀ ਕਰਦੇ ਹੈ। ਦੋ ਹਜ਼ਾਰ ਸਤਾਰਾਂ ਤੋਂ ਜਿਹਨਾਂ ਡਾਕਟਰ ਮੇਘਾ ਸ਼ਰਮਾ ਦੀ ਗੱਲ ਕਰਦੇ, ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਦਾ ਨੂਰਪੁਰ ਬੇਦੀ ਦੇ ਬਲਾਕ ਵਿੱਚ ਜਿੱਦਾਂ ਸੌਂ ਜਾਂਦੀ ਹੈ ਕਾਂਗਰਸ, ਆਹ ਹਾਲ ਹੋ ਗਿਆ ਸੀ। ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਪਾਰਟੀ ਨੂੰ ਅਗਰ ਕਿਸੇ ਨੇ ਪਾਣੀ ਮਰੇ ਹੋਏ ਬੰਦੇ ਦੇ ਮੂੰਹ 'ਚ ਪਾਇਆ, ਉਹ ਬਰਿੰਦਰ ਸਿੰਘ ਢਿੱਲੋਂ ਨੇ ਪਾਇਆ। ਔਰ ਸਰਜੀਤ ਕੀਤੀ ਕਾਂਗਰਸ ਕਿਹਨੇ ਸਰਜੀਤ ਕੀਤੀ ਮੁੜ ਕੇ? ਬਰਿੰਦਰ ਸਿੰਘ ਢਿੱਲੋਂ ਨੇ ਮੁੜ ਕੇ ਕਾਂਗਰਸ ਸਰਜੀਤ ਕੀਤੀ। ਹੁਣ ਆਹ ਜਿਹੜੇ ਅਖੌਤੀ ਕਾਂਗਰਸੀ ਜਿਹਨੂੰ ਕਹਿ ਸਕਦੇ ਆਪਾਂ, ਇਹ ਸਿੱਖਿਆ ਕਿਹਨੂੰ ਦਿੰਦੇ ਆ? ਬਰਿੰਦਰ ਸਿੰਘ ਢਿੱਲੋਂ ਨੂੰ ਸਿੱਖਿਆ ਦਿੰਦੇ ਆ।